ਇਕ ਸਚਾਈ ਹੈ ਕਿ ਜਿਸ ਨੇ ਇਸ ਸੰਸਾਰ ਤੇ ਉਤਪਤੀ ਲਈ ਆ ਉਹਨੇ ਵਿਨਾਸ਼ ਹੋ ਜਾਣਾ ਹੈ ਚਲੇ ਜਾਣਾ ਪਰ ਦੁੱਖ ਇਸ ਗੱਲ ਦਾ ਹੁੰਦਾ ਹੈ ਜਿਵੇਂ ਤੁਸੀਂ ਇਹਨਾਂ ਦੀ ਆਬਿਚੂਰੀ ਚ ਪੜਿਆ ਮੈਂ ਵੀ ਦਿੱਲੀ ਪੜਿਆ ਕਿ ਕੁਰਲਾਉਂਦੇ ਹੋਏ ਬਿਕਲਾਉਂਦੇ ਹੋਏ ਜੋਬਨ ਰੁੱਤੇ ਤੁਰ ਗਏ ਤਾਂ ਮੈਂ ਸੋਚ ਰਿਹਾ ਸੀ ਅਸਾ ਤਾਂ ਜੋਬਨ ਰੁੱਤੇ ਮਰਨਾ ਤੁਰ ਜਾਣਾ ਅਸੀਂ ਭਰੇ ਭਰਾਏ ਜੋਵਨ ਰੁੱਤੇ ਕੋਈ ਮਰਦਾ ਜੋ ਫੁੱਲ ਬਣੇ ਜਾਂ ਤਾਰਾ ਕਿ ਸ਼ਾਇਰ ਦੀਆਂ ਲਾਈਨਾਂ ਨੇ ਮੈਂ ਸਮਝਦਾ ਕਿ ਰਾਜਵੀਰ ਜਵੰਦਾ ਜੀ ਉਹਨਾਂ ਦੇ ਗੀਤਾਂ ਦੀ ਉਹਨਾਂ ਦੇ ਕਿਰਦਾਰ ਦੀ ਉਹਨਾਂ ਦੇ ਐਥਿਕਸ ਦੀ ਉਹਨਾਂ ਦੇ ਪ੍ਰਿੰਸੀਪਲ ਦੀ ਉਹਨਾਂ ਦੇ ਐਥੋਸ ਦੀ ਖੁਸ਼ਬੂ ਇਸ ਤਰ੍ਹਾਂ ਹੀ ਇਸ ਫਲਵਾੜੀ ਵਿੱਚ ਪੰਜਾਬ ਦੀ ਫਲਵਾੜੀ ਵਿੱਚ ਔਰ ਜਿੱਥੇ-ਜਿੱਥੇ ਵੀ ਪੰਜਾਬੀ ਬੈਠਦਾ ਹੈ ਮੈਂ ਸਮਝਦਾ ਭਾਵੇਂ ਕੈਨੇਡਾ ਅਮਰੀਕਾ ਉੱਥੇ ਵੀ ਉਹਨਾਂ ਨੇ ਪੰਜਾਬ ਵਸਾਇਆ ਮਹਿਕਦੀ ਰਹੇਗੀ ਔਰ ਤਾਰੇ ਵਾਂਗ ਉਹ ਰਾਜਵੀਰ ਜਵੰਦਾ ਚਮਕਦਾ ਰਹੇਗਾ ਮੈਂ ਆਉਂਦੇ ਹੋਏ ਇੱਕ ਹੋਰ ਸੋਚ ਰਿਹਾ ਸੀ ਕਿ ਪਿਛਲੇ ਕੁਝ ਸਾਲ ਤੋਂ ਸਾਡੇ ਕੋਲੋਂ ਪੰਜਾਬੀ ਸੰਗੀਤ ਦੇ ਬਹੁਤ ਹੀ ਕੋਹੇਨੂਰ ਪਹਿਲਾਂ ਮੈਂ ਜਦੋਂ ਬਿਊਰੋਕ੍ਰੇਟ ਸੀ ਦਿੱਲੀ ਚ 1900 95 96 ਚ ਸਾਡੇ ਸ਼ਹਿਰ ਦਾ ਕੋਟਕਪੂਰੇ ਦਾ ਦਿਲਸ਼ਾਦ ਅਖਤਰ ਚੱਲ ਵਸਿਆ ਫਿਰ ਸੁਰਜੀਤ ਬਿੰਦਰਖਿਆ ਜੀ ਚੱਲ ਵਸੇ ਫਿਰ ਸਿੱਧੂ ਮੂਸੇਵਾਲਾ ਜੀ ਸੁਰਜੀਤ ਪਾਤਰ ਜੀ ਕੁਝ ਕਿਹਾ ਤੇ ਹਨੇਰਾ ਜਾਰੇਗਾ ਕਿਵੇਂ ਚੁੱਪ ਰਿਹਾ ਤੇ ਸ਼ਮਾਦਾਨ ਕੀ ਕਹਿਣਗੇ ਔਰ ਜੋ ਰਾਜਵੀਰ ਜਵੰਦਾ ਜੀ ਤੇ ਪੂਰਾ ਢੁੱਕਦਾ ਮੈਂ ਰਾਹਾਂ 'ਤੇ ਨਹੀਂ ਤੁਰਦਾ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਮੇਰੇ ਸੱਚ ਦੇ ਗਵਾਹ ਬਣਦੇ ਸਿੱਧੂ ਮੂਸੇਵਾਲਾ ਜੀ ਦਾ ਬਹੁਤ ਹੀ ਦੁਖਨਾਈ ਮੌਤ ਦਰਦਨਾਕ ਮੌਤ ਸੁਰਜੀਤ ਪਾਤਰ ਜੀ ਪਿੱਛੇ ਸਾਡੇ ਪੰਜਾਬੀ 뮤직 ਇੰਡਸਟਰੀ ਦੇ ਸਰਤਾਜ ਜਿਨ੍ਹਾਂ ਨੇ ਪੰਜਾਬੀ 뮤직 ਨੂੰ ਦੁਨੀਆ ਤੱਕ ਪਹੁੰਚਾਇਆ ਚਰਨਜੀਤ ਹੁਜਾ ਜੀ ਚੱਲ ਬਸੇ ਪਰ ਰਾਜਵੀਰ ਜਵੰਦਾ ਜੀ ਦਾ ਜੋ ਇਹ ਨੌਜਵਾਨੀ ਦਾ ਇਹ ਬਹੁਤ ਹੀ ਹੁਣ ਕਹਿੰਦੇ ਭਾਈ ਸਾਹਿਬ ਕਹਿ ਗਏ ਬਈ ਭਾਣਾ ਮੰਨਣਾ ਚਾਹੀਦਾ ਮੈਂ ਕਿਹਾ ਬਹੁਤ ਜ਼ੁਲਮ ਹੋਇਆ ਕਿ ਜਿਵੇਂ ਮੌਤ ਉਹਨਾਂ ਨੂੰ ਖਿੱਚ ਕੇ ਲੈ ਗਈ ਪੜਿਆ ਮੈਂ ਮਾਤਾ ਜੀ ਨੇ ਕਿਹਾ ਬਈ ਮੋਟਰਸਾਈਕਲ ਤੇ ਨਾ ਜਾਓ ਸਿਖਰ ਦੁਪਹਿਰਾ ਸਿਰ ਤੇ ਮੇਰਾ ਢਲ ਚੱਲਿਆ ਪਰਛਾਵਾਂ ਕਬਰਾਂ ਉਡੀਕਦੀਆਂ ਮੈਨੂੰ ਜਿਉਂ ਪੁੱਤਰਾਂ ਨੂੰ ਮਾਵਾਂ ਮਾਵਾਂ ਠੰਡੀਆਂ ਛਾਵਾਂ ਪੁੱਤ ਪਰਦੇਸੀ ਹੋਣ ਜਿਨ੍ਹਾਂ ਦੇ ਰਾਵਾਂ ਉਡੀ ਕਣ ਮਾਵਾਂ ਮਾਵਾਂ ਠੰਡੀਆਂ ਛਾਵਾਂ ਉਹ ਮਾਂ ਦਾ ਕੀ ਹਾਲ ਹੋਏਗਾ ਉਹਨਾਂ ਦੇ ਘਰੋਂ ਉਹਨਾਂ ਦੇ ਦੋ ਬੱਚੇ ਪ੍ਰਜਨਨ ਤੇ ਸਾਡੀ ਬੇਟੀ ਮੈਂ ਦੋ ਤਿੰਨ ਬੇਨਤੀਆਂ ਕਰਨੀਆਂ ਕਮਰ ਗਰੇਵਾਲ ਜੀ ਬਹੁਤ ਹੀ ਬਹੁਤ ਹੀ ਇੱਥੇ ਉਗੀਆਂ ਸ਼ਕਤੀਆਂ ਆਈਆਂ ਮੇਰੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸੀਨੀਅਰ ਡਰਾਮਾ ਵਿਭਾਗ ਦੇ 1983 ਦੇ ਗੁਰਦਾਸ ਮਾਨ ਜੀ ਮਾਨਾਂ ਦੇ ਮਾਨ ਪੂਰਨ ਚੰਦ ਵਡਾਲੀ ਜੀ ਸਾਡੇ ਮੰਤਰੀ ਖੁੱਡੀਆਂ ਸਾਹਿਬ ਸਾਰੇ ਬਹੁਤ ਮਹਾਨ ਕਲਾਕਾਰ ਮੇਰੀ ਆਪਾਂ ਜਿਹੜੇ ਉਹਨਾਂ ਦੇ ਰਾਜਵੀਰ ਜਵੰਦਾ ਜੀ ਦੇ ਘਰੋਂ ਹੈ ਖੁੱਡੀਆਂ ਸਾਹਿਬ ਆਪਾਂ ਮੈਂ ਕਿਹਾ 3:30 ਵਜੇ ਸੀਐਮ ਸਾਹਿਬ ਕੋਲ ਤੁਸੀਂ ਵੀ ਪਹੁੰਚੋਗੇ ਆਪਾਂ ਚੱਲ ਉੱਥੇ ਸਾਡੀ ਅੱਜ ਕੋਈ ਗੈਟ ਟੂਗੇਦਰ ਹੈ ਆਪਾਂ ਇਹ ਬੀਬੀ ਦੀ ਸਰਕਾਰੀ ਨੌਕਰੀ ਇਹ 2-3 ਦਿਨਾਂ ਚ ਹੀ ਲੱਗਣੀ ਚਾਹੀਦੀ ਹੈ ਇਹ ਪਰ ਜ਼ੋਰ ਅਪੀਲ ਕਰੀਏ ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ ਲੇਕਿਨ ਹਰ ਕੰਮ ਦਾ ਪਲਾਨ ਵੀ ਹੁੰਦਾ ਨਹੀਂ ਤੇ ਅਸੀਂ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਵੱਲੋਂ ਸਨ ਫਾਊਂਡੇਸ਼ਨ ਵੱਲੋਂ ਸਾਡੇ 6 ਵਰਲਡ ਸਕਿੱਲ ਸੈਂਟਰ ਹੈ ਨੇੜੇ ਦਾ ਲੁਧਿਆਣੇ ਹੁਣੇ 25 ਏਕੜ ਚ ਖੋਲਿਆ ਜਿੱਥੇ ਪੰਜਾਬ ਦੇ ਨੌਜਵਾਨਾਂ ਨੂੰ ਫ੍ਰੀ ਸਕਿਲਿੰਗ ਕਰਾ ਕੇ ਅਸੀਂ ਐਤ ਕੀ 10000 ਨੌਜਵਾਨਾਂ ਨੂੰ ਨੌਕਰੀਆਂ ਲਵਾ ਰਹੇ ਹਾਂ ਡਰੱਗ ਰੀਹੈਬ ਸੈਂਟਰ ਹੈ ਜੇ ਸਰਕਾਰ ਦੇ ਵੱਲੋਂ ਕੋਈ ਮਜਬੂਰੀ ਹੋ ਗਈ ਤੇ ਅਸੀਂ ਆਪਣੀ ਭੈਣ ਨੂੰ ਨੌਕਰੀ ਜਲਦੀ 2-4 ਦਿਨਾਂ ਚ ਹੀ ਦਿਆਂਗੇ ਪਹਿਲੀ ਸਰਕਾਰ ਨੂੰ ਕੋਸ਼ਿਸ਼ ਕਰਾਂਗੇ ਦੂਜੀ ਗੱਲ ਕਿ ਜਿਹੜੇ ਬੱਚੇ ਐ ਕਿਉਂਕਿ ਮੈਂ ਹੁਣੇ ਗੱਲ ਕਰ ਰਿਹਾ ਸੀ ਐਮਵੀ ਸੈਂਕੜੇ ਪੰਜਾਬ ਦੇ ਬੱਚਿਆਂ ਨੂੰ ਅਸੀਂ ਡਾਕਟਰ ਇੰਜੀਨੀਅਰ ਪਿੱਛੇ ਆਂਗਣਵਾੜੀ ਬਰਨਾਲਾ ਦੀ ਭੈਣ ਸੀ ਉਹਦੀ ਬੇਟੀ ਨੂੰ ਪਾਇਲਟ ਅਸੀਂ ਪੰਜਾਬ ਦੇ ਵਿੱਚ ਨਾਰਾ ਦਿੱਤਾ ਹੈ ਜਿਹੜਾ ਵੀ ਕੋਈ ਗਰੀਬ ਬੱਚਾ ਜਿਹਨੂੰ ਐਡਮਿਸ਼ਨ ਮਿਲ ਗਈ ਡਾਕਟਰੀ ਪਾਇਲਟ ਉਹ ਪੈਸੇ ਪਿੱਛੋਂ ਪੈਸੇ ਵੱਧੋ ਨਹੀਂ ਉਹਨੂੰ ਰਹਿਣ ਦੇਾਂਗੇ ਇਹ ਦੋ ਬੱਚਿਆਂ ਦੀ ਅਸੀਂ ਅਡਾਪਟ ਕਰਦੇ ਆਂ ਗੁਰੂ ਮਹਾਰਾਜ ਦੀ ਹਜ਼ੂਰੀ ਚ ਅਰਦਾਸ ਕਰਦੇ ਆਂ ਇਹ ਜੋ ਵੀ ਉਚੇਰੀ ਸਿੱਖਿਆ 'ਚ ਬਣਨਾ ਚਾਹਣਗੇ ਉਹਨਾਂ ਦਾ ਨਾਮ ਰੌਸ਼ਨ ਕਰਨਗੇ ਤੇ ਆਖਰੀ ਗੱਲ ਵਾਇਸ ਆਫ ਪੰਜਾਬ ਅਗਲੇ ਹਫ਼ਤੇ ਸ਼ੁਰੂ ਹੋ ਰਿਹਾ ਹੈ ਤੇ ਮੈਂ ਚਾਹਾਂਗਾ ਕਿ ਜਿਹੜਾ ਵਾਇਸ ਆਫ ਪੰਜਾਬ ਇਸ ਸਾਲ ਦਾ ਪਹਿਲਾ ਵਾਇਸ ਆਫ ਪੰਜਾਬ ਅਵਾਰਡ ਹੈ ਉਹ ਅਸੀਂ ਮੈਂ ਆਪਣੇ ਵੱਲੋਂ 2.5 ਲੱਖ ਰੁਪਏ ਦਾ ਜਿਹੜਾ ਸਭ ਤੋਂ ਵਧੀਆ ਪੰਜਾਬੀ ਨੌਜਵਾਨ ਗਾਇਕ ਵਾਈਸ ਆਫ ਪੰਜਾਬ ਬਣੇਗਾ ਉਹ ਰਾਜਵੀਰ ਜਵੰਦਾ ਵਾਈਸ ਆਫ ਪੰਜਾਬ 2.5 ਲੱਖ ਰੁਪਏ ਦਾ ਇਨਾਮ ਦੇਵਾਂਗੇ ਇਹਨੇ ਸ਼ਬਦ ਕਹਿੰਦਾ ਖਿਮਾ ਦਾ ਜਾਚਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ